ਸਾਧ ਸੰਗਤ ਜੀ, ਧਰਮ ਔਰ ਧਰਮ ਦੇ ਚਿੰਨ੍ਹ ਦੋਨਾਂ ਦਾ ਹੋਣਾ ਅਤੀ ਜ਼ਰੂਰੀ ਹੁੰਦਾ ਹੈ, ਕਿਉਂਕਿ ਕਿਸੇ ਵੀ ਧਰਮ ਦੀ ਵਿਲੱਖਣ ਪਹਿਚਾਣ ਉਹਨਾਂ ਦੇ ਚਿੰਨ੍ਹਾਂ ਤੋਂ ਜਾਣੀ ਜਾਂਦੀ ਹੈ। ਸਿੱਖ ਧਰਮ ਵਿਲੱਖਣ ਧਰਮ ਦੁਨੀਆ ਦਾ ਔਰ ਸਰਵਉੱਚ ਧਰਮ ਮੰਨਿਆ ਜਾਂਦਾ ਹੈ, ਜਿਸ ਧਰਮ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਗੁਰਬਾਣੀ, ਬਾਣੀ ਔਰ ਸਿੱਖ ਰਹਿਤ ਮਰਿਆਦਾ ਔਰ ਨਾਲ ਨਾਲ ਸ਼ੁਭ ਗੁਣਾਂ ਦੀ ਦਾਤ ਬਖਸ਼ਿਸ਼ ਕੀਤੀ, ਸਾਨੂੰ ਆਪਣੇ ਗੁਰੂ ਗੁਰ ਸਥਾਨ ਬਖਸ਼ਿਸ਼ ਕੀਤੇ, ਸਿੱਖੀ ਦੇ ਕੇਂਦਰ ਸਥਾਪਿਤ ਕੀਤੇ, ਸਿੱਖੀ ਦੇ ਕੇਂਦਰਾਂ ਨਾਲ ਸਿੱਖੀ ਦੇ ਨਿਸ਼ਾਨ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਰਤਾਰਪੁਰ ਸਾਹਿਬ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਝੁਲਾਇਆ, ਜਦੋਂ ਉੱਥੇ ਗੁਰ ਸਥਾਨ ਧਰਮਸ਼ਾਲਾ ਦੇ ਰੂਪ ਵਿੱਚ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਰਾਵੀ ਦੇ ਕਿਨਾਰੇ ਤੇ। ਔਰ ਉਹਨਾਂ ਸਮਿਆਂ ਵਿੱਚ, ਸਤਿਗੁਰੂ ਜੀ ਦੇ ਸਮੇਂ ਵਿੱਚ ਇਹ ਨਿਸ਼ਾਨ ਸਾਹਿਬ ਸਫੇਦ ਰੰਗ ਦਾ ਝੁਲਾਇਆ ਜਾਂਦਾ ਸੀ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਜੀ, ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸਮੇਂ ਵੀ ਨਿਸ਼ਾਨ ਸਾਹਿਬ ਝੂਲਦਾ ਰਿਹਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਗੋਇੰਦਵਾਲ ਸਾਹਿਬ, ਜਿਸ ਧੀਰਜ ਧੁਰ ਧਵਲ ਧੁਜਾ ਸੇਤ ਬੈਕੁੰਠ ਕਿ ਗੁਰੂ ਅਮਰਦਾਸ ਜੀ, ਤੁਹਾਡੇ ਗੁਰ ਸਥਾਨ ਗੋਇੰਦਵਾਲ ਸਾਹਿਬ ਵਿਖੇ ਧਰਮ ਦੀ ਧੁਜਾ ਉੱਜਲ ਸਫੇਦ ਰੰਗ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਇਸ ਤੋਂ ਇਲਾਵਾ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਸਾਇਆ, ਉਦੋਂ ਵੀ ਇਹ ਧਰਮ ਦਾ ਨਿਸ਼ਾਨ ਝੁਲਾਇਆ ਔਰ ਪੰਚਮ ਪਾਤਸ਼ਾਹ ਜੀ ਦੀ
ਰੂਪ ਦੇ ਵਿੱਚ ਚੁਣਿਆ। ਜਿਸ ਦਿਨ ਹਜ਼ੂਰ ਗੁਰਤਾ ਗੱਦੀ ਦੇ ਉੱਤੇ ਸੁਭਾਏਮਾਨ ਹੋਣ ਤੋਂ ਉਪਰੰਤ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕਰਕੇ ਪਹਿਲੇ ਦਿਨ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਸੁਭਾਏਮਾਨ ਹੋਏ, ਤਾਂ ਆਪ ਜੀ ਨੇ ਕੇਸਰੀ ਰੰਗ ਦਾ ਪੁਸ਼ਾਕਾ ਧਾਰਨ ਕੀਤਾ ਔਰ ਕੇਸਰੀ ਰੰਗ ਦੇ ਵਸਤਰਾਂ ਵਾਲਾ ਨਿਸ਼ਾਨ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਝੁਲਾਉਣ ਦਾ ਹੁਕਮ ਕੀਤਾ। ਉਦੋਂ ਤੋਂ ਲੈ ਕੇ ਕੇਸਰੀ ਰੰਗ ਦੇ ਨਿਸ਼ਾਨ ਸਾਹਿਬ ਸਿੱਖ ਪੰਥ ਦੇ ਅੰਦਰ ਜਿਉਂ ਦੇ ਤਿਉਂ ਪ੍ਰਚਲਿਤ ਚਲੇ ਆ ਰਹੇ ਹਨ ਔਰ ਇਸੇ ਰੰਗ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਵਿੱਚ ਵੀ ਗੁਰ ਅਸਥਾਨਾਂ ਤੇ ਔਰ ਸਤਿਗੁਰਾਂ ਦੇ ਪਾਵਨ ਸਥਾਨਾਂ ਤੇ ਪ੍ਰਚਲਿਤ ਰੱਖਿਆ ਗਿਆ ਔਰ ਅੱਜ ਵੀ ਪੰਥ ਦੇ ਵਿੱਚ ਪੰਜੇ ਤਖਤ ਸਾਹਿਬਾਨਾਂ ਉੱਤੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਗੁਰ ਅਸਥਾਨਾਂ ਵਿੱਚ ਔਰ ਪੰਥ ਦੇ ਵੱਖ-ਵੱਖ ਸਥਾਨਾਂ ਤੇ ਕੇਸਰੀ ਨਿਸ਼ਾਨ ਸਾਹਿਬ ਹੀ ਝੁਲਾਏ ਜਾ ਰਹੇ ਹਨ।
ਸਾਧ ਸੰਗਤ ਜੀ, ਪ੍ਰਾਚੀਨ ਪੰਥ ਪ੍ਰਕਾਸ਼ ਅੰਦਰ ਵੀ ਕੇਸਰੀ ਨਿਸ਼ਾਨ ਸਾਹਿਬ ਦਾ ਬਹੁਤ ਸੁੰਦਰ ਜ਼ਿਕਰ ਕੀਤਾ ਗਿਆ ਹੈ, ਕਿਉਂਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਸੱਚਖੰਡ ਦੇ ਅੰਦਰ ਜਾਂਦੇ ਹੈ, ਉੱਥੇ ਕੇਸਰੀ ਰੰਗ ਦਾ ਸ੍ਰੀ ਨਿਸ਼ਾਨ ਸਾਹਿਬ ਝੂਲਦਾ ਹੋਇਆ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੋਂ ਦਾ ਜੋ ਨਕਸ਼ਾ, ਜੋ ਉੱਥੋਂ ਦੇ ਦਰਸ਼ਨਾਂ ਦੀ ਝਲਕ ਆਪ ਜੀ ਨੇ ਉਸ ਸਮੇਂ ਬਿਆਨ ਕੀਤੀ ਹੈ ਕਿ ਉਸ ਸਮੇਂ ਸੱਚਖੰਡ ਦੇ ਅੰਦਰ ਵੀ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਸੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੱਚਖੰਡ ਦੇ ਵਿੱਚ ਗਏ। ਔਰ ਇਹ ਜ਼ਿਕਰ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਬਾਬਰ ਦੇ ਨਾਲ ਵਾਰਤਾਲਾਪ ਦੇ ਵਿੱਚ ਸਤਿਗੁਰਾਂ ਦਾ ਕੀਤਾ ਹੋਇਆ ਸਾਨੂੰ ਪੁਰਾਣੇ ਸਮਿਆਂ ਤੋਂ ਮਿਲਦਾ ਹੈ। ਸਾਧ ਸੰਗਤ ਜੀ, ਅੱਠਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਆਪ ਜੀ ਪੰਜੋਖਰਾ ਸਾਹਿਬ ਗਏ, ਉੱਥੇ ਚਰਨ ਪਾਏ। ਉੱਥੋਂ ਸਤਿਗੁਰੂ ਮਹਾਰਾਜ ਜੀ 2 ਦਿਨ ਉੱਥੇ ਨਿਵਾਸ ਰੱਖਿਆ ਔਰ ਉੱਥੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਸੰਗਤਾਂ ਬੜੇ ਦੂਰ ਦੁਰੇਡੇ ਤੋਂ ਕਾਬਲ ਦੇ ਇਲਾਕੇ ਵਿੱਚੋਂ ਆਈਆਂ। ਜਦੋਂ ਉੱਥੋਂ ਸਤਿਗੁਰੂ ਜੀ ਰਵਾਨਾ ਹੋਣ ਲੱਗੇ, ਆਪ ਜੀ ਨੇ ਉੱਥੇ ਰੇਤ ਦੇ ਟਿੱਬੇ ਉੱਤੇ ਮਿੱਟੀ ਦਾ ਕੱਚਾ ਥੜਾ ਬਣਾ ਕੇ ਉਸ ਵਿੱਚ ਛੋਟਾ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ ਔਰ ਉੱਥੇ ਅੱਠਵੇਂ ਪਾਤਸ਼ਾਹ ਜੀ ਦੇ ਬਚਨ ਹਨ ਕਿ ਜਿਹਨੇ ਮੇਰੇ ਦਰਸ਼ਨ ਕਰਨੇ ਉਹ ਇਸ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੇ, ਜਿਹਨੇ ਮੈਨੂੰ ਮੱਥਾ ਟੇਕਣਾ ਉਹ ਇਸ ਨਿਸ਼ਾਨ ਸਾਹਿਬ ਨੂੰ ਮੱਥਾ ਟੇਕੇ, ਇਸ ਨਿਸ਼ਾਨ ਸਾਹਿਬ ਦੇ ਵਿੱਚੋਂ ਉਹਨੂੰ ਮੇਰੇ ਦਰਸ਼ਨ ਹੋਣਗੇ। ਔਰ ਜਿਹਨੇ ਦੁਨੀਆ ਦੇ ਲੋਕ ਪਰਲੋਕ ਦੀਆਂ ਦਾਤਾਂ, ਸੁੱਖ, ਕਾਮਨਾਵਾਂ ਪ੍ਰਾਪਤ ਕਰਨੀਆਂ ਹਨ, ਉਹ ਇਸ ਨਿਸ਼ਾਨ ਸਾਹਿਬ ਅੱਗੇ ਅਰਦਾਸ ਕਰਕੇ ਆਪਣੀਆਂ ਕਾਮਨਾਵਾਂ ਪੂਰੀਆਂ ਕਰਾਵੇਗਾ। ਸੋ ਇਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇੱਕੋ ਇੱਕ ਸਿੱਖ ਪੰਥ ਦੇ ਵਿੱਚ ਆਪਣੇ ਹੱਥੀਂ ਜਿੱਥੇ ਸਤਿਗੁਰੂ ਜੀ ਨੇ ਨਿਸ਼ਾਨ ਸਾਹਿਬ ਲਾਇਆ, ਉਸੇ ਜਗ੍ਹਾ ਤੇ ਅੱਜ ਪੰਜੋਖਰਾ ਸਾਹਿਬ ਅੱਠਵੇਂ ਪਾਤਸ਼ਾਹ ਜੀ ਦੇ ਸਥਾਨ ਤੇ ਕੇਸਰੀ ਨਿਸ਼ਾਨ ਸਾਹਿਬ ਝੂਲ ਰਹੇ ਹਨ।